ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ ਜਗਤ ਸੇਵਕ, ਮੈਂ ਹਾਂ ਨਿਰਮਲ ਸਿੰਘ ਕਲਿਆਣ ਤੇ ਮੇਰੇ ਸਾਥੀ ਰਹਿਣਗੇ ਤਰਲੋਚਨ ਸਿੰਘ ਬਰਾੜ। ਬਰਾੜ ਸਾਹਿਬ, ਸਿੱਖ ਜਗਤ ਦੇ ਵਿੱਚ ਬਹੁਤ ਸਾਰੀਆਂ ਦੁਆਵਾਂ ਜਿਹੜੀਆਂ ਹੈਗੀਆਂ ਪੈਂਦੀਆਂ ਰਹਿੰਦੀਆਂ, ਬੜੇ ਮਸਲੇ ਉੱਠਦੇ ਰਹਿੰਦੇ ਆ, ਪਰੰਤੂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸ੍ਰੀ ਅਕਾਲ ਤਖ਼ਤ ਸਾਹਿਬ ਤੇ ਸਿਆਸੀ ਧੜਾ, ਬਾਦਲ ਧੜਾ ਬਹੁਤ ਵਿਵਾਦਾਂ ਦੇ ਵਿੱਚ ਆਇਆ ਤੇ ਇੱਕ ਦੂਜੇ ਦੇ ਪੈਰਲਲ ਜਿਹੜਾ ਹੈਗਾ ਸਵਾਲ ਉੱਠਦੇ ਆ। ਤੇ ਹੁਣ ਇੱਥੋਂ ਤੱਕ ਹੋਇਆ ਵੀ ਜਿਹੜੇ ਅਕਾਲ ਤਖ਼ਤ ਸਾਹਿਬ ਦੇ 7 ਮੈਂਬਰੀ ਕਮੇਟੀ, ਜਿਨ੍ਹਾਂ ਨੇ ਅਕਾਲੀ ਦਲ ਨੂੰ ਮਜ਼ਬੂਤ ਕਰਨ ਵਾਸਤੇ ਭਰਤੀ ਸ਼ੁਰੂ ਕੀਤੀ ਸੀ, ਤੇ 7 ਮੈਂਬਰੀ ਕਮੇਟੀ ਨੂੰ ਦਰਕਿਨਾਰ ਕਰਕੇ ਅਕਾਲੀ ਦਲ ਨੇ ਕੀ ਕੁਛ ਕੀਤਾ, ਹਰਪ੍ਰੀਤ ਸਿੰਘ ਹੋਰਾਂ ਨੇ ਅਸਤੀਫਾ ਦਿੱਤਾ, ਨਾਲ ਦੀ ਨਾਲ ਜਿਹੜੇ ਹੈਗੇ ਧਾਮੀ ਸਾਹਿਬ ਹੋਰਾਂ ਨੇ ਅਸਤੀਫਾ ਦਿੱਤਾ। ਇਹ ਸਾਰੇ ਜਿਹੜਾ ਹੈਗਾ ਸੰਦਰਭ ਨੂੰ ਤੁਸੀਂ ਕਿਸ ਨਜ਼ਰ ਨਾਲ ਦੇਖਦੇ ਆ ਤੇ ਹਾਲਾਤ ਕੀ ਹੈ ਇਸ ਵਾਰ ਜਿਹੜੇ ਇਸ ਸਮੇਂ ਅਕਾਲੀ ਦਲ ਦੇ ਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉਹਨਾਂ ਪੈਰੋਕਾਰਾਂ ਦੇ?
ਕਲਿਆਣ ਸਾਹਿਬ, ਪੰਜਾਬ ਦੇ ਵਿੱਚ ਇੱਕੋ ਇੱਕ ਖੇਤਰੀ ਪਾਰਟੀ ਮੰਨੀ ਜਾਂਦੀ ਸੀ ਸ਼੍ਰੋਮਣੀ ਅਕਾਲੀ ਦਲ।
ਜੀ।
1920 ਦੇ ਵਿੱਚ ਇਹ ਪਾਰਟੀ ਹੋਂਦ ਵਿੱਚ ਆਈ ਸੀ।
ਜੀ।
ਸਾਡੇ ਬਜ਼ੁਰਗਾਂ ਨੇ ਬੜਾ ਮਤਲਬ ਇੱਕ ਖੂਨ ਡੋਲ੍ਹ ਕੇ ਇਸ ਨੂੰ ਸੀਜਿਆ।
ਜੀ।
ਪਰ ਇੱਕ ਪਰਿਵਾਰ ਦਾ ਕਬਜ਼ਾ ਹੋਣ ਕਰਕੇ ਲਗਾਤਾਰ ਪਾਰਟੀ ਜਿਹੜੀ ਨਿਘਾਰ ਵਾਲੇ ਪਾਸੇ ਨੂੰ ਜਾ ਰਹੀ ਹੈ।
ਜੀ।
ਪਿਛਲੇ ਦਿਨਾਂ ਤੋਂ ਜੋ ਘਟਨਾਕ੍ਰਮ ਹੋਏ ਸ੍ਰੀ ਅਕਾਲ ਤਖ਼ਤ ਸਾਹਿਬ ਤੇ, ਜਿੱਥੇ ਬਾਦਲ ਪਰਿਵਾਰ ਜਾ ਕੇ ਪੇਸ਼ ਹੋਇਆ ਤੇ ਆਪਣੇ ਉਹਨਾਂ ਨੇ ਗਲਤੀਆਂ ਦੀ ਮਾਫੀ ਮੰਗੀ।
ਜੀ।
ਤੇ ਉਸ ਤੋਂ ਬਾਅਦ ਕੀ ਕੀ ਹੋਇਆ ਇਹ ਸਭ ਨੂੰ ਪਤਾ।
ਜੀ।
ਜੇ ਆਪਾਂ ਬਾਰ-ਬਾਰ ਗੱਲ ਦੁਹਰਾਵਾਂਗੇ ਤਾਂ ਸ਼ਾਇਦ ਉਹਦਾ ਕੋਈ ਫਾਇਦਾ ਨਹੀਂ ਨਿਕਲਣਾ। ਪਰ ਇੱਕ ਉਹਦੇ ਵਿੱਚ ਹੁਕਮ ਹੋਇਆ ਸੀਗਾ ਵੀ ਸ਼੍ਰੋਮਣੀ ਅਕਾਲੀ ਦਲ ਨੂੰ ਦੁਬਾਰਾ ਸੁਰਜੀਤ ਕਰਨ ਵਾਸਤੇ ਤੇ ਉਹਦੀ ਨਵੀਂ ਜਿਹੜੀ ਭਰਤੀ ਸ਼ੁਰੂ ਕੀਤੀ ਜਾਊਗੀ।
ਜੀ।
ਸ਼੍ਰੀ ਅਕਾਲ ਤਖ਼ਤ ਸਾਹਿਬ ਤੋਂ ਹੁਕਮ ਹੋਇਆ, ਉਹਨਾਂ ਨੇ 7 ਮੈਂਬਰੀ ਕਮੇਟੀ ਦਾ ਗਠਨ ਕੀਤਾ।
ਜੀ।
ਤੇ ਉਹ ਕਮੇਟੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਭਰਤੀ ਸ਼ੁਰੂ ਕਰੂਗੀ ਤੇ ਜੋ ਜੋ ਉਹਨਾਂ ਦਾ ਸਿਸਟਮ ਹੋਊ ਉਹਦੇ ਮੁਤਾਬਕ ਹੀ ਅੱਗੇ ਜਿਹੜੀ ਇਹ ਸਾਰਾ ਕੁਝ ਚੱਲਿਆ ਜਾਊਗਾ। ਪਰ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜਿਹੜੇ ਕੁਝ ਲੋਕ ਬੈਠੇ ਹੈਗੇ ਆ, ਚਾਪਲੂਸ ਕਿਸਮ ਦੇ ਲੋਕ ਜਿਹੜੇ ਬੈਠੇ ਆ, 8-10 ਲੋਕ ਆ ਜਿਹੜੇ, ਉਹ ਸ਼੍ਰੋਮਣੀ ਅਕਾਲੀ ਦਲ ਨੂੰ ਕਹਿੰਦੇ ਨਾ ਵੀ ਨਿਘਾਰ ਵਾਲੇ ਪਾਸੇ ਲਿਜਾਣ ਵਾਲੀਆਂ ਜ਼ਿਆਦਾ ਉਹ ਸੁਜੈਸ਼ਨ ਦਿੰਦੇ ਆ ਤੇ ਚੰਗਾ ਨਹੀਂ ਕਰਦੇ।
ਜੀ।
ਉਹ ਇੱਕ ਪਰਿਵਾਰ ਦੀ ਚਾਪਲੂਸੀ ਕਰ ਰਹੇ ਆ।
ਜੀ।
ਤੇ ਉਹ ਜਿਹੜਾ ਹੁਕਮ ਸੀ ਉਹਨੂੰ ਮੰਨਣ ਦੀ ਬਜਾਏ ਉਹਨਾਂ ਨੇ ਆਪਣੇ ਲੈਵਲ ਤੇ ਵੀ ਭਰਤੀ ਜਿਹੜੀ ਸ਼ੁਰੂ ਕਰਤੀ।
ਜੀ।
ਉਹ ਆਪਾਂ ਦੇਖਿਆ ਤਸਵੀਰਾਂ ਦੇ ਵਿੱਚ ਕਈ ਤੇ ਮਤਲਬ ਉਹਨਾਂ ਵੱਲੋਂ ਅਬਜ਼ਰਵਰ ਲਾਏ ਗਏ, ਆਪਣੇ ਆਪਣੇ ਹਿਸਾਬ ਨਾਲ ਸਾਰਾ ਕੁਝ ਉਹ ਕਰ ਦਿੱਤਾ ਗਿਆ। ਪਰ ਜਿਹੜੀ 7 ਮੈਂਬਰੀ ਕਮੇਟੀ ਬਣਾਈ ਗਈ ਸੀਗੀ ਤੇ ਅਸਲ ਦੇ ਵਿੱਚ ਕਰਨਾ ਉਹਨਾਂ ਨੇ ਸਾਰਾ ਕੁਝ।
ਜੀ। ਓਕੇ।
ਜਿਹੜੇ ਅਬਜ਼ਰਵਰ ਲਾਉਣੇ ਸੀ ਉਹ ਵੀ ਉਹਨਾਂ ਨੇ ਲਾਉਣੇ ਸੀਗੇ, ਭਰਤੀ ਦਾ ਸਿਸਟਮ ਕਿਵੇਂ ਚਲਾਉਣਾ ਸੀਗਾ, ਕਿਹੜੇ ਲੋਕਾਂ ਨੂੰ ਜ਼ਿੰਮੇਵਾਰੀ ਲਾਉਣੀ ਸੀਗੀ, ਉਹ ਵੀ ਉਹਨਾਂ ਨੇ ਕਰਨਾ ਸੀ। ਹੁਣ ਉਹ ਕਮੇਟੀ ਜਿਹੜੀ ਬਣਾਈ ਗਈ ਸੀ ਉਹਦੇ ਵਿੱਚ ਤੁਹਾਨੂੰ ਸ਼ਾਇਦ ਪਤਾ ਹੋਣਾ ਜਿਹਦੇ 7 ਮੈਂਬਰ ਕਿਹੜੇ ਕਿਹੜੇ ਸੀ। ਸਭ ਤੋਂ ਪਹਿਲਾਂ ਤਾਂ ਸਰਦਾਰ ਹਰਜਿੰਦਰ ਸਿੰਘ ਧਾਮੀ, ਜਿਹੜੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸੀ।
ਬਿਲਕੁਲ, ਜਿਨ੍ਹਾਂ ਨੇ ਅਸਤੀਫਾ ਦੇ ਕੇ ਆ ਜਿਹੜਾ ਹੈਗਾ ਮੁੱਦੇ ਨੂੰ ਜਿਹੜਾ ਫਿਰ ਗਰਮ ਕੀਤਾ।
ਹਾਂ, ਦੂਜੇ ਨੰਬਰ ਤੇ ਸੀ ਸਾਬਕਾ ਸ਼੍ਰੋਮਣੀ ਕਮੇਟੀ ਪ੍ਰਧਾਨ ਕਿਰਪਾਲ ਸਿੰਘ ਬਡੂੰਗਰ, ਪੜ੍ਹੇ ਲਿਖੇ ਕਹਿ ਸਕਦੇ ਆ ਇਨਸਾਨ, ਕਾਫੀ ਬੁੱਧੀਜੀਵੀ ਹੈ।
ਜੀ ਜੀ।
ਤੇ ਤੀਜੇ ਨੰਬਰ ਤੇ ਜਿਹੜੇ ਆਪਣੇ ਸੀਗੇ ਮਨਪ੍ਰੀਤ ਸਿੰਘ ਇਯਾਲੀ, ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਅਕਾਲੀ ਆਗੂ ਹੈਗੇ ਆ ਤੇ ਵਿਧਾਇਕ ਵੀ ਹੈ ਇਸ ਟਾਈਮ।
ਜੀ।
ਫਿਰ ਉਸ ਤੋਂ ਬਾਅਦ ਦੇ ਵਿੱਚ ਜਿਹੜੇ ਆਪਣੇ ਨਾਲ ਉਹਨਾਂ ਦੇ ਹੋਰ ਲਾਏ ਹੋਏ ਸੀਗੇ ਸੰਤਾ ਸਿੰਘ ਉਮੇਦਪੁਰੀ,
ਹੂੰ
ਬੀਬੀ ਸਤਵੰਤ ਕੌਰ,
ਜੀ।
ਗੁਰਪ੍ਰਤਾਪ ਸਿੰਘ ਵਡਾਲਾ, ਇਕਬਾਲ ਸਿੰਘ ਝੁੰਦਾ।
ਜੀ। ਜੀ।
ਇਕਬਾਲ ਸਿੰਘ ਝੁੰਦੇ ਦਾ ਨਾਂ ਤਾਂ ਤੁਸੀਂ ਸੁਣਿਆ ਹੋਊਗਾ।
ਬਿਲਕੁਲ ਬਿਲਕੁਲ।
ਇਹ ਉਹ ਝੁੰਦਾ ਹੈ ਜਿਹਨੇ ਜਦੋਂ ਇੱਕ ਜਾਂਚ ਕੀਤੀ ਸੀਗੀ ਤੇ ਜਦੋਂ ਸਾਰੀ ਜਾਂਚ ਜਗ ਸ਼ੌਂਕੀ ਤੇ ਉਹਦਾ ਵੀ ਬੜਾ ਰੌਲਾ ਪਿਆ ਸੀਗਾ, ਉਦੋਂ ਬਾਦਲ ਪਰਿਵਾਰ ਦੇ ਖਿਲਾਫ ਧਰਾਇਆ ਤੇ ਇਹਦੇ ਤੋਂ ਮੁੜ ਕੇ ਝੁੰਦਾ ਵੀ ਇੱਧਰ ਉੱਧਰ ਹੀ ਹੋ ਗਿਆ।
ਬਿਲਕੁਲ ਬਿਲਕੁਲ।
ਕਹਿੰਦੇ ਨੇ ਪਤਾ ਨਹੀਂ ਉਹ ਹੁਣ ਕਿਹੜਾ ਇਹੋ ਜਿਹਾ ਪ੍ਰੈਸ਼ਰ ਜਦੋਂ ਪੈਂਦਾ ਤੇ ਬੰਦੇ ਉਹ ਦਬ ਜਾਂਦੇ ਆ। ਬੜਾ ਸਹਿਮਤ ਹੋ ਕੇ ਸਾਰਾ ਕੁਝ ਉਹਨਾਂ ਨੇ ਕੀਤਾ ਸੀ। ਹੁਣ ਵੀ ਜਿਹੜੀ 7 ਮੈਂਬਰੀ ਕਮੇਟੀ ਦੇ ਵਿੱਚੋਂ ਇਸ ਟਾਈਮ ਦੋ ਮੈਂਬਰ ਝੜ ਗਏ,
ਜੀ।
ਕਿਉਂਕਿ ਪਿਛਲੇ ਦਿਨਾਂ ਇਹ ਜੋ 7 ਮੈਂਬਰੀ ਕਮੇਟੀ ਦੀ ਮੀਟਿੰਗ ਹੋਈ ਚੰਡੀਗੜ੍ਹ ਦੇ ਵਿੱਚ, ਉਹਨਾਂ ਦੇ ਵਿੱਚ ਇਤਰਾਜ਼ ਉਠਾਏ ਗਏ ਵੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਭਰਤੀ ਸ਼ੁਰੂ ਕੀਤੀ ਗਈ ਆ, ਸਾਨੂੰ ਭਰੋਸੇ 'ਚ ਨਹੀਂ ਲਿਆ ਗਿਆ।
ਬਿਲਕੁਲ ਸਹੀ।
ਠੀਕ ਹੈ, ਉਹਦੇ ਵਿੱਚ ਜਦੋਂ ਇਹ ਸਾਰੀ ਘਟਨਾਕ੍ਰਮ ਹੋਇਆ ਤੇ ਅੱਗੇ ਹੋਰ ਇੱਕ ਮੀਟਿੰਗ ਕਰਨ ਦਾ ਐਲਾਨ ਜਿਹੜਾ ਕਰ ਦਿੱਤਾ ਗਿਆ। ਉਹ ਐਲਾਨ ਜਦੋਂ ਹੋ ਗਿਆ, ਆਹ ਬੀਤੇ ਦਿਨਾਂ ਦੇ ਵਿੱਚ ਜਿਹੜੀ ਮੀਟਿੰਗ ਹੋਣੀ ਸੀ, ਹੁਣ ਮੀਟਿੰਗ ਅੱਜ ਮੀਟਿੰਗ ਹੋਣੀ ਸੀ, ਕੱਲ੍ਹ ਹੋਣੀ ਸੀਗੀ, ਮਤਲਬ ਇਹ ਇੱਕ ਦੋ ਦਿਨਾਂ 'ਚ ਮੀਟਿੰਗ ਜਿਹੜੀ ਹੋਣੀ ਸੀ, ਉਸ ਤੋਂ ਪਹਿਲਾਂ ਪਹਿਲਾਂ ਜਿਹੜੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਉਹਨਾਂ ਵੱਲੋਂ ਅਸਤੀਫਾ ਦੇ ਦਿੱਤਾ ਗਿਆ।
ਹੂੰ ਹੂੰ ਬਿਲਕੁਲ। ਕੀ ਕਾਰਨ ਰਹੇ ਹੋਣਗੇ ਅਸਤੀਫਾ ਦੇਣ ਦੇ ਜਿਹੜੇ ਹੈਗੇ?
ਅਸਤੀਫਾ ਦੇਣ ਦੇ ਕਾਰਨ ਸਭ ਲੋਕਾਂ ਨੂੰ ਪਤਾ, ਜਿਹੜੀ 7 ਮੈਂਬਰੀ ਕਮੇਟੀ ਆ ਉਹਦੇ ਵਿੱਚ ਇਤਰਾਜ਼ ਉਠਾਇਆ ਗਿਆ ਵੀ ਇਹਦੀ ਭਰਤੀ ਸ਼ੁਰੂ ਗਲਤ ਕੀਤੀ ਗਈ, ਤਰੀਕਾ ਗਲਤ ਸੀਗਾ।
ਹੂੰ ਹੂੰ
ਤੇ ਦੂਜੇ ਪਾਸੇ ਜਿਹੜਾ ਇੱਕ ਪਰਿਵਾਰ ਦੀ ਆਪਾਂ ਗੱਲ ਕਰਦੇ ਪਏ ਆ, ਉਹਦਾ ਪ੍ਰੈਸ਼ਰ, ਜਿਵੇਂ ਹਰਜਿੰਦਰ ਸਿੰਘ ਧਾਮੀ ਤੇ ਵੀ ਕੋਈ ਪ੍ਰੈਸ਼ਰ ਹੋ ਸਕਦਾ, ਤੇ ਫਿਰ ਦੂਸਰੇ ਪਾਸੇ ਹੁਣ ਇੱਕ ਨਵਾਂ ਅਸਤੀਫਾ ਹੋਰ ਆ ਗਿਆ ਪ੍ਰੋਫੈਸਰ ਕਿਰਪਾਲ ਸਿੰਘ ਬਡੂੰਗਰ ਦਾ।
ਓਕੇ।
ਠੀਕ ਹੈ ਜੀ, ਉਹਨਾਂ ਨੇ ਵੀ ਅਸਤੀਫਾ ਦਿੱਤਾ। ਉਹ ਵੀ ਕਹਿੰਦੇ ਵੀ ਮੈਨੂੰ ਇਸ 7 ਮੈਂਬਰੀ ਕਮੇਟੀ ਤੋਂ ਪਾਸੇ ਕਰ ਲਓ। ਸ੍ਰੀ ਅਕਾਲ ਤਖ਼ਤ ਸਾਹਿਬ ਦੇ ਜਿਹੜੇ ਹੁਕਮ ਕੀਤੇ ਹੋਏ ਆ, ਉਹ ਉਹਨਾਂ ਤੋਂ ਹੁਣ ਭੱਜ ਰਹੇ ਆ ਸਾਰੇ। ਉਸ ਦਾ ਕਾਰਨ ਇਹ ਹੈ, ਤੁਸੀਂ ਮੇਰੇ ਕੋਲ ਪੁੱਛਿਆ ਵੀ ਕੀ ਕਰ ਰਹੇ ਹੋਣਗੇ। ਕੱਲ੍ਹ ਵਿੱਚੋਂ ਵੀ ਇੱਕ ਪਰਿਵਾਰ ਦਾ ਗਲਬਾ ਕਾਇਮ ਰੱਖਣ ਵਾਸਤੇ ਜਿਹੜੀ ਭਰਤੀ ਸ਼ੁਰੂ ਕੀਤੀ ਸੀ ਉਹਨਾਂ ਨੇ ਆਪਣੇ ਢੰਗ ਨਾਲ ਕੀਤੀ ਸੀ। ਆਪਣੇ ਹੀ ਲੋਕਾਂ ਨੂੰ, ਬਹੁਤ ਜਿਹੜੇ ਖਾਸ ਲੋਕ ਸੀ ਉਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਗਈ। ਉਹਨਾਂ ਵੱਲੋਂ ਜਿਹੜੇ ਆਪਣੇ ਜਿਹੜੇ ਡੈਲੀਗੇਟ ਤਿਆਰ ਕੀਤੇ ਜਾਣੇ ਸੀਗੇ, ਉਸ ਤੋਂ ਬਾਅਦ ਉਹਨਾਂ ਡੈਲੀਗੇਟਾਂ ਦੇ ਆਧਾਰ ਤੇ ਹੀ ਜਿਹੜਾ ਪਾਰਟੀ ਦਾ ਪ੍ਰਧਾਨ ਚੁਣਿਆ ਜਾਣਾ ਸੀਗਾ। ਉਹਨਾਂ ਨੇ ਸਾਰਾ ਤਾਣਾ ਬਾਣਾ ਦੇ ਤਰੀਕੇ ਨਾਲ ਬਣ ਲਿਆ।
ਜੀ।
ਸ੍ਰੀ ਅਕਾਲ ਤਖ਼ਤ ਸਾਹਿਬ ਦੇ ਹੁਕਮਾਂ ਨੂੰ ਉਹਨਾਂ ਨੇ ਇੱਕ ਤਰਫਾ ਰੱਖਤਾ।
ਉਸ ਚੀਜ਼ ਨੂੰ ਲੈ ਕੇ ਜਦੋਂ ਜਿਹੜੇ ਬਾਕੀ ਦੇ ਮੈਂਬਰ ਸੀਗੇ ਉਹਨਾਂ ਵੱਲੋਂ ਇਤਰਾਜ਼ ਕੀਤਾ ਗਿਆ ਤੇ ਉਹ ਜਿਹੜੇ ਕੀ ਕਹਿੰਦੇ ਨਾ ਆਪਾਂ ਇੱਕ ਪੰਜਾਬੀ ਕਹਿੰਦੇ ਝੁੱਲ ਨਹੀਂ ਚੱਕਦੇ, ਜਿਹੜੇ ਉਸ ਪਰਿਵਾਰ ਦਾ ਝੁੱਲ ਨਹੀਂ ਚੱਕਦੇ, ਉਹ ਅਖੀਰ ਨੂੰ ਅੱਕ ਹਾਰ ਕੇ ਉਹ ਕਹਿੰਦੇ ਆਪਾਂ ਵਿੱਚੋਂ ਹੀ ਨਿਕਲ ਜਾਂਦੇ ਆ।
ਬਿਲਕੁਲ, ਉਹ ਸੁਖਬੀਰ ਨੂੰ ਜਿਹੜਾ ਆਪਣਾ ਆਕਾ ਮੰਨੀ ਬੈਠੇ ਆ ਤੇ ਉਹਨਾਂ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਜਿਹੜੀ ਹੈਗੀ ਹੈ ਸ਼੍ਰੋਮਣੀ ਅਕਾਲੀ ਦਲ ਬਾਦਲ ਦਾ ਉਹਨਾਂ ਨੂੰ ਕੋਈ ਪਰਵਾਹ ਨਹੀਂ, ਸਿਰਫ ਤੇ ਸਿਰਫ ਉਹ ਮੰਨ ਕੇ ਚੱਲਦੇ ਆ ਵੀ ਅਕਾਲੀ ਦਲ ਸਿਰਫ ਤੇ ਸਿਰਫ ਸੁਖਬੀਰ ਬਾਦਲ ਆ।
ਹਾਂ, ਸੁਖਬੀਰ ਬਾਦਲ।
ਪਰੰਤੂ ਮਸਲਾ ਤਾਂ ਇਹ ਵੀ ਆ ਬਰਾੜ ਸਾਹਿਬ, ਜਦੋਂ ਗੱਲ ਕਰਦੇ ਆ ਵੀ ਇਸ ਵੇਲੇ ਇੰਨਾ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ, ਜਿਹੜੇ ਸਿੱਖ ਸੰਸਥਾ ਜਿਹੜੀ ਹੈਗੀ ਆ ਸਰਮੌਕ ਸਿੱਖ ਸੰਸਥਾ, ਉਹਦੀ ਅਗਵਾਈ ਕਰਨ ਵਾਲੇ ਲੋਕ ਆਪਣੇ ਆਪ ਛੱਡ ਕੇ ਭੱਜਣ ਲੱਗ ਗਏ, ਤਾਂ ਬਹੁਤ ਸਾਰੇ ਲੋਕਾਂ ਨੇ ਜਿਹੜੇ ਹੈਗੇ ਮੈਸੇਜ ਵੀ ਕੀਤੇ ਆ, ਉਹਨਾਂ ਨੂੰ ਸੁਨੇਹੇ ਵੀ ਲਾਏ ਆ ਵੀ ਤੁਸੀਂ ਅਡੋਲ ਰਹੋ, ਜਿਹੜੇ ਅਕਾਲੀ ਫੂਲਾ ਸਿੰਘ ਵਾਲੇ ਜਿਹੜੇ ਹੈਗੇ ਉਹਨਾਂ ਦੇ ਪੂਰਨਿਆਂ ਤੇ ਚੱਲਣ ਦੀ ਕੋਸ਼ਿਸ਼ ਕਰੋ, ਭਾਈ ਬਚਿੱਤਰ ਸਿੰਘ ਹੋਰਾਂ ਨੂੰ ਆਪਣਾ ਜਿਹੜਾ ਹੈਗਾ ਸਿਰ ਧੜ ਦੀ ਬਾਜੀ ਲਾ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧਾਂ ਨੂੰ ਆਪਣੇ ਤੌਰ ਤੇ ਜੇ ਤਹੱਈਆ ਕਰਦੇ ਆ ਤਾਂ ਕਿ ਲੋਕ ਸਾਥ ਦੇਣਗੇ ਉਹਨਾਂ ਦਾ, ਕਿ ਜਿਹੜਾ ਬਾਦਲ ਧੜਾ ਜਿਹੜਾ ਸਿਆਸੀ ਤੌਰ ਤੇ ਤੇ ਦੋਨੇ ਤਰ੍ਹਾਂ ਧਾਰਮਿਕ ਤੌਰ ਤੇ ਇਸੇ ਤਰ੍ਹਾਂ ਹੀ ਕਾਬਜ਼ ਰਹੂਗਾ।
ਤੁਸੀਂ ਅਕਾਲੀ ਫੂਲਾ ਸਿੰਘ ਦੀ ਗੱਲ ਕੀਤੀ ਹੈ, ਉੱਥੇ ਸਾਡੇ ਜਥੇਦਾਰ ਸਾਹਿਬਾਨ ਜਿਹੜੇ ਰਘਬੀਰ ਸਿੰਘ ਜੀ ਹੋਣੀ, ਗਿਆਨੀ ਉਹ ਵੀ ਅੰਦਰੋਂ ਅੰਦਰ ਬਹੁਤ ਜ਼ਿਆਦਾ ਪਰੇਸ਼ਾਨ ਹੈ ਪਰ ਹਿੰਮਤ ਨਹੀਂ ਵਿਖਾ ਰਹੇ।
ਜੀ,
ਜੇਕਰ ਉਹ ਹਿੰਮਤ ਵਿਖਾਉਣ ਤਾਂ ਉਹ ਅਕਾਲੀ ਫੂਲਾ ਸਿੰਘ ਵਾਲੀਆਂ ਜਿਹੜੀਆਂ ਉਹ ਸਾਰਾ ਉਹ ਪਿਛਲਾ ਜਿਹੜਾ ਇਤਿਹਾਸ ਦੁਹਰਾ ਸਕਦੇ ਆ ਸਖਤ ਹੁਕਮ ਕਰਨ।
ਜੀ,
ਪਰ ਰੌਲਾ ਹੁਣ ਇਸ ਗੱਲ ਦਾ ਵੀ ਜਿਨ੍ਹਾਂ ਨੂੰ ਲੋਕਾਂ ਨੇ ਆਗੂ ਮੰਨਿਆ ਜਾਂ ਜਿਨ੍ਹਾਂ ਨੂੰ ਜ਼ਿੰਮੇਵਾਰੀਆਂ ਦਿੱਤੀਆਂ, ਉਹ ਆਪਣੀ ਜ਼ਿੰਮੇਵਾਰੀਆਂ ਤੋਂ ਭੱਜਣ ਲੱਗ ਪਏ।
ਬਿਲਕੁਲ,
ਜਿਵੇਂ ਤੁਸੀਂ ਗੱਲ ਕੀਤੀ ਵੀ ਇੱਕ ਹੀ ਪਰਿਵਾਰ ਨੂੰ ਅਕਾਲੀ ਦਲ ਮੰਨਣ ਲੱਗ ਪਏ ਵੀ ਇਹੀ ਸ਼੍ਰੋਮਣੀ ਅਕਾਲੀ ਦਲ ਆ,
ਹਾਂ,
ਉਹਨਾਂ ਤੋਂ ਡਰਦੇ ਮਾਰੇ ਨੇ, ਉਹਨਾਂ ਦਾ ਸਾਹਮਣਾ ਕਰਨ ਦੀ ਬਜਾਏ, ਹਕੀਕਤ ਨੂੰ ਸਾਹਮਣਾ ਕਰਨ ਦੀ ਬਜਾਏ ਉਹ ਅਸਤੀਫੇ ਦੇ ਕੇ ਘਰਾਂ ਨੂੰ ਦੌੜਨੇ ਸ਼ੁਰੂ ਹੋ ਗਏ। ਪਰ ਗੱਲ ਵਿੱਚ ਇਹ ਹੈਗੀ ਹੈ ਵੀ ਜੇਕਰ ਉਹ ਆਪਣੇ ਆਪ ਨੂੰ ਆਗੂ ਕਹਾਉਂਦੇ ਸੀਗੇ ਤੇ ਫਿਰ ਉਹ ਭੱਜੇ ਕਿਉਂ?
ਬਿਲਕੁਲ। ਨਹੀਂ ਤੇ ਇਹ ਵੀ ਉੱਠਦਾ ਸਵਾਲ ਵੀ ਕੀ ਉਹ ਸਿੱਖ ਕੌਮ ਦੇ ਨਾਲ ਇੱਕ ਪਰਿਵਾਰ ਦੇ ਦਬਾਅ ਦੇ ਵਿੱਚ ਆ ਕੇ ਅਸਤੀਫੇ ਦੇ ਕੇ ਸਿੱਖ ਕੌਮ ਦੇ ਨਾਲ ਸੱਚੀ ਮੁੱਚੀ ਕਿਸੇ ਧਰੋਹ ਕਰਨ ਵਾਲੀ, ਕਿਤੇ ਗਦਾਰੀ ਕਰਨ ਵਾਲਾ ਕੰਮ ਤਾਂ ਨਹੀਂ ਇਹ?
ਬਿਲਕੁਲ, ਜਿਹੜੇ ਲੋਕਾਂ ਨੇ ਉਹਨਾਂ ਤੇ ਵਿਸ਼ਵਾਸ ਕੀਤਾ ਉਹ ਉਹਨਾਂ ਨਾਲ ਗੱਦਾਰੀ ਕਰ ਰਹੇ ਆ। ਜਿਹੜੀ ਸਾਡੇ ਪੰਜਾਬ ਨੂੰ ਜਾਂ ਪੰਜਾਬ ਦੀ ਜਿਹੜੀ ਇੱਕ ਖੇਤਰੀ ਪਾਰਟੀ ਸੀਗੀ ਜਿਹੜੀ 1920 ਦੇ ਵਿੱਚ ਤਿਆਰ ਹੋਈ ਸੀ, ਉਹਨੂੰ ਬਚਾਉਣ ਲਈ ਜਿਹੜੇ ਸਟੇਜਾਂ ਦੇ ਉੱਪਰ ਵੱਡੀਆਂ ਵੱਡੀਆਂ ਗੱਲਾਂ ਕਰਨ ਵਾਲੇ ਲੋਕ ਹੁਣ ਉਹ ਕਿਉਂ ਮਤਲਬ ਲੁਕਦੇ ਫਿਰਦੇ ਆ, ਕਿਉਂ ਨਹੀਂ ਸਾਹਮਣਾ ਕਰਦੇ? ਹੁਣ ਰਹੀ ਗੱਲ ਜਿਹੜੇ ਆਪਣੇ ਸਿੰਘ ਸਾਹਿਬ ਜਥੇਦਾਰ ਸਾਹਿਬ ਸੀਗੇ, ਜਿਹੜੇ ਆਪਣੇ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਪੰਜ ਜਥੇਦਾਰ ਸੀ, ਉਹਨਾਂ ਵੱਲੋਂ ਸਜ਼ਾਵਾਂ ਲਾਈਆਂ ਗਈਆਂ, ਉਹਨਾਂ ਨੂੰ ਵੀ ਚੈਲੰਜ ਹੋਏ।
ਬਿਲਕੁਲ, ਉਹਨਾਂ ਦਾ ਤਾਂ ਕਰੀਅਰ ਹੀ ਖਤਮ ਕਰਤਾ, ਯਾਨੀ ਕਿ ਉਹਨਾਂ ਦੀ ਜਿਹੜੀ ਵੱਡੀ ਸ਼ਖਸੀਅਤ ਨੂੰ ਜਿਹੜਾ ਹੈਗਾ ਖੁੱਡੇ ਲਾਉਣ ਲਈ ਉਹਨਾਂ ਨੇ ਕੋਈ ਕਸਰ ਨਹੀਂ, ਉਹਦੀ ਸਾਲੀ ਦੇ ਜਿਹੜੇ ਦੋਸ਼, ਉਹਦੇ ਪਰਿਵਾਰ ਦੇ, ਉਹਦੇ ਸਾਢੂ ਵੱਲੋਂ ਦੋਸ਼ ਲਵਾਏ ਗਏ, ਮੈਨੇਜਮੈਂਟ ਕਰਕੇ ਪ੍ਰੋਪਰ
ਹਾਂ, ਕਿਰਦਾਰ ਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਗਈ, ਕਿਉਂਕਿ ਜਿੱਥੇ ਆਪਾਂ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਦੀ ਗੱਲ ਕਰਦੇ, ਉਹਨੇ ਆਪਣੇ ਫੇਸਬੁੱਕ ਵਾਲ ਤੇ ਜਾ ਕੇ ਬੜਾ ਕੁਝ ਲਿਖਿਆ।
ਜੀ।
ਪਰ ਉਹਨਾਂ ਦੀ ਹੁਣ ਉਹ ਅੰਦਰੋਂ ਆਤਮਾ ਨੇ ਆਵਾਜ਼ ਦਿੱਤੀ, ਉਹ ਸਿੱਧਾ ਤਾਂ ਨਹੀਂ ਬੋਲ ਸਕੇ, ਪਰ ਉਹ ਲਿਖਣ ਲਈ ਮਜਬੂਰ ਜ਼ਰੂਰ ਹੋ ਗਏ।
ਜੀ ਬਿਲਕੁਲ
ਹੁਣ ਉਹਦੇ ਵਿੱਚ ਕਿੰਨਾ ਕੁਛ ਹੋਇਆ, ਪਰ ਲੋਕਾਂ ਨੇ ਉਹਨਾਂ ਦੀ ਸਪੋਰਟ ਕਰਤੀ ਵੀ ਤੁਸੀਂ
ਬਿਲਕੁਲ। ਉਸੇ ਆਧਾਰ ਨੂੰ ਜਿਹੜਾ ਮੰਨ ਕੇ ਧਾਮੀ ਸਾਹਿਬ ਨੇ ਅਸਤੀਫਾ ਦਿੱਤਾ। ਪਰੰਤੂ ਬਰਾੜ ਸਾਹਿਬ, ਮੈਂ ਤੁਹਾਡੀ ਗੱਲ ਨੂੰ ਵਿੱਚ ਹਜੇ ਟੋਕਦਾ ਵੀ ਜੇਕਰ ਉੱਥੋਂ ਵਿਗਾੜਦੇ ਆ ਸਿੱਖ ਕੌਮ ਦੇ ਸਰਮੌਕ ਆਗੂਆਂ ਦੇ ਵਜੋਂ, ਕੀ ਜਿਹੜੀਆਂ ਜਿਹੜੀਆਂ ਸੰਸਥਾਵਾਂ, ਸਿੱਖ ਸੰਸਥਾਵਾਂ ਜਿਹੜੀਆਂ ਹੈਗੀਆਂ ਜਾਂ ਟਕਸਾਲਾਂ ਦੇ ਮੁਖੀ ਆ, ਕੀ ਅਕਾਲ ਤਖਤ ਦੇ ਇਹਨਾਂ ਪੈਰੋਕਾਰ ਲੋਕਾਂ ਦੇ ਪਿੱਛੇ ਜਾ ਕੇ ਖੜਨ ਨੂੰ ਤਿਆਰ ਹੋਣਗੇ? ਕਿ ਉਹ ਇਸ ਗੱਲ 'ਚ ਵੀ ਹੈਗੇ ਵਿਸ਼ਵਾਸ ਨਹੀਂ ਉਹਨਾਂ ਦਾ ਵੀ ਸਾਡੇ ਨਾਲ ਸਿੱਖ ਸੰਗਤ ਜਾਂ ਸਿੱਖ ਸੰਗਤਾਂ ਦੇ ਵੱਡੇ ਚਿਹਰੇ ਆ, ਉਹ ਸਾਡੇ ਨਾਲ ਨਹੀਂ ਖੜਨਗੇ ਇਸ ਲੜਾਈ ਦੇ ਵਿੱਚ?
ਦੇਖੋ, ਜਿਹੜੀ ਗੱਲ ਹੈ ਇਸ ਤੋਂ ਸਖਤ ਫੈਸਲੇ ਲੈਣ ਦੀ ਗੱਲ ਹੈ।
ਹੂੰ
ਜੇਕਰ ਸਾਡੇ ਸਿੰਘ ਸਾਹਿਬ ਸਖਤ ਫੈਸਲੇ ਲੈਣਗੇ ਵੀ ਸਾਡੇ ਜਥੇਦਾਰਾਂ ਨੂੰ ਜੇ ਉਹਨਾਂ ਨੇ ਜਲੀਲ ਹੋਣ ਤੋਂ ਬਚਣਾ, ਜੇ ਸਾਡੀ ਸਰਮੌਰ ਸੰਸਥਾ ਨੂੰ ਇੱਕ ਬਚਾ ਕੇ ਰੱਖਣਾ ਵੀ ਸਾਡੇ ਜਿਹੜੀਆਂ ਦੂਸਰੀਆਂ ਹੋਰ ਧਰਮ ਦੇ ਲੋਕ ਹੈਗੇ ਆ ਜਾਂ ਸਾਡੇ ਵਰਲਡ ਦੇ ਵਿੱਚ ਹੋਰ ਲੋਕ ਹੈਗੇ ਆ, ਉਹਨਾਂ ਦੇ ਸਾਹਮਣੇ ਜਿਹੜੀ ਆਪਣੀ ਹੋਂਦ ਬਚਾ ਕੇ ਰੱਖਣੀ ਹੈ ਤਾਂ ਇਹਨਾਂ ਨੂੰ ਸਟੈਂਡ ਲੈਣਾ ਪਊਗਾ, ਕਿਉਂਕਿ ਇੱਕ ਪਰਿਵਾਰ ਦੇ ਦਬਾਅ ਥੱਲੇ ਆ ਕੇ ਤੁਸੀਂ ਆਪਦੀਆਂ ਜ਼ਿੰਮੇਵਾਰੀਆਂ ਤੋਂ ਨਹੀਂ ਭੱਜ ਸਕਦੇ ਤੇ ਤੁਸੀਂ ਉਹਨਾਂ ਦੇ ਜਿਹੜੇ ਝੋਲਾ ਚੱਕਣੇ ਪੈਣਗੇ।
ਹੂੰ ਹੂੰ ਲੈਣਾ ਪਊ। ਬਿਲਕੁਲ।
ਤੇ ਜੇ ਕੋਈ ਊਂ ਤਾਂ ਹੀ ਕਈ ਵਾਰ ਬੰਦਾ ਕੰਮ ਕਰਦਾ ਤਾਂ ਗਲਤੀਆਂ ਹੋ ਜਾਂਦੀਆਂ, ਕਈ ਵਾਰ ਇਹ ਨਾ ਹੋਵੇ ਵੀ ਤੁਹਾਡੇ ਕੋਲੋਂ ਕੋਈ ਗਲਤੀ ਹੋਈ ਵੀ ਤੁਹਾਨੂੰ ਇਹ ਲੱਗੇ ਵੀ ਅਸੀਂ ਜੇਕਰ ਉਹਨਾਂ ਦੇ ਖਿਲਾਫ ਬੋਲਾਂਗੇ ਵੀ ਸਾਨੂੰ ਨਸ਼ਰ ਕਰਨ ਲੱਗ ਪੈਣਗੇ।
ਹੂੰ ਬਿਲਕੁਲ ਬਿਲਕੁਲ
ਜੇ ਤੁਸੀਂ ਨਹੀਂ ਵੀ ਕੀਤੀ, ਤੁਹਾਡੇ ਖਿਲਾਫ ਤਾਂ ਉਹਨਾਂ ਨੇ ਉਹਨਾਂ ਦੇ ਇਹੋ ਜਿਹੇ ਵਿੰਗ ਬੈਠੇ ਆ ਜਿਨ੍ਹਾਂ ਵੱਲੋਂ ਤੁਹਾਡੇ ਦੇ ਉਹੋ ਜਿਹੀਆਂ ਚੀਜ਼ਾਂ ਉਹਨਾਂ ਨੇ ਥੋਪ ਦੇਣੀਆਂ।
ਬਿਲਕੁਲ
ਜਿਵੇਂ ਗਿਆਨੀ ਹਰਪ੍ਰੀਤ ਸਿੰਘ ਨਾਲ ਵੀ ਕੀਤੀ, ਉਹਨੂੰ ਕੋਈ ਕਿਰਦਾਰ ਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ।
ਜੀ।
ਤੇ ਪਰ ਅੱਜ ਸਮਾਂ ਹੈਗਾ ਵੀ ਤੁਸੀਂ ਆਪਦੀਆਂ ਜ਼ਿੰਮੇਵਾਰੀਆਂ ਭੱਜਣ ਤੋਂ ਇਲਾਵਾ ਤੁਸੀਂ ਜ਼ਿੰਮੇਵਾਰੀਆਂ ਨਿਭਾਵੋ ਤੇ ਹੁਕਮ ਕਰੋ। ਫਿਰ ਸੰਗਤ ਬੈਠੀ ਹੈ, ਲੋਕ ਬੈਠੇ ਆ, ਜਿਹੜੇ ਤੁਸੀਂ ਦੂਸਰੀਆਂ ਸੰਸਥਾਵਾਂ ਦੀ ਗੱਲ ਕਰਦੇ ਹੋ ਜਾਂ ਜਿਹੜੇ ਛੋਟੇ ਛੋਟੇ ਹੋਰ ਅਕਾਲੀ ਦਲ ਹੈਗੇ ਆ ਜਾਂ ਸਾਡੇ ਧਾਰਮਿਕ ਆਗੂ ਹੈਗੇ ਆ, ਜੇ ਅਗਰ ਉਹ ਨਹੀਂ ਤੁਰਨਗੇ ਤਾਂ ਲੋਕ ਆਪ ਦੀ ਆਪ ਇੱਕ ਵਹਾਅ ਦੇ ਰੂਪ ਦੇ ਵਿੱਚ ਨਾਲ ਤੁਰਨ ਪੈਣਗੇ, ਲਹਿਰ ਬਣ ਜੂਗੀ।
ਲਹਿਰ ਬਣ ਜੂ।
ਦੂਜੀ ਗੱਲ, ਜੇ ਅਗਰ ਸ਼੍ਰੋਮਣੀ ਅਕਾਲੀ ਦਲ ਨੇ ਸੁਧਾਰ ਨਾ ਕੀਤਾ, ਦੂਸਰੇ ਪਾਸੇ ਜਿਹੜਾ ਵਾਰਸ ਪੰਜਾਬ ਸ਼੍ਰੋਮਣੀ ਅਕਾਲੀ ਦਲ ਬਣਿਆ ਤੇ ਉਹਨਾਂ ਦੀ ਮੈਂਬਰਸ਼ਿਪ ਜਿਹੜੀ ਭਰਤੀ ਸ਼ੁਰੂ ਹੋ ਗਈ ਹੈ ਤੇ ਲੋਕਾਂ ਨੇ ਉਹਨਾਂ ਦੇ ਮੈਂਬਰ ਬਣ ਜਾਣਾ, ਇਹ ਕੋਈ ਦੂਜੀ ਗੱਲ ਨਹੀਂ, ਚੰਗੀ ਗੱਲ ਆ।
ਹੂੰ ਸ਼ੁਰੂ ਹੋ ਗਈ। ਬਿਲਕੁਲ ਬਿਲਕੁਲ ਜੀ। ਹੂੰ
ਜੇ ਅਗਰ ਕੋਈ ਸ਼੍ਰੋਮਣੀ ਅਕਾਲੀ ਦਲ ਦੇ ਬਰਾਬਰ ਹੋਰ ਅਕਾਲੀ ਦਲ ਬਰਾਬਰ ਚੰਗਾ ਉੱਠਦਾ, ਜੇ ਉਹਨੂੰ ਲੋਕ ਪਸੰਦ ਕਰਨਗੇ ਤੇ ਉਹਨਾਂ ਦੀ ਸਪੋਰਟ ਕਰਨਗੇ। ਪਰ ਜੇ ਇਸ ਅਕਾਲੀ ਦਲ ਨੂੰ ਵੀ ਬਚਾਉਣਾ ਚਾਹੁੰਦੇ ਆ ਤਾਂ ਸਾਰਿਆਂ ਨੂੰ ਏਕਾ ਕਰਨਾ ਪਊਗਾ।
ਹੂੰ
ਜਿਹੜਾ ਨਵਾਂ ਅਕਾਲੀ ਦਲ ਬਣਿਆ ਉਹ ਵੀ ਏਕਾ ਕਰਨ ਦੇ ਵਿੱਚ ਮੇਰਾ ਗੱਲ ਰਾਜੀ ਹੋ ਜਾਊਗਾ, ਕੋਈ ਦੂਸਰੀ ਗੱਲ ਨਹੀਂ।
ਬਰਾੜ ਸਾਹਿਬ, ਜਿਵੇਂ ਤੁਸੀਂ ਵਾਰਸ ਪੰਜਾਬ ਦੇ ਅਕਾਲੀ ਦਲ ਦੀ ਗੱਲ ਕੀਤੀ ਹੈ ਵੀ ਉਹਦੀ ਭਰਤੀ ਸ਼ੁਰੂ ਹੋ ਗਈ ਆ, ਤੇ ਉਹ ਕਿਵੇਂ ਟਿਕੂਗੀ? ਅਕਾਲੀ ਦਲ ਤਾਂ ਕਹਿੰਦੇ ਅਸੀਂ ਜਿਹੜੇ 38 ਲੱਖ ਲੋਕਾਂ ਦੀ ਭਰਤੀ ਕਰ ਚੁੱਕੇ ਆ, ਫਾਰਮ ਭਰ ਚੁੱਕੇ ਆ, ਵੀ ਸਾਡਾ ਬਹੁਤ ਵੱਡਾ ਜਿਹੜਾ ਹੈਗਾ ਕਾਡਰ ਆ, ਬਹੁਤ ਵੱਡੇ ਜਿਹੜੇ ਸਾਡੇ ਨਾਲ ਲੋਕ ਗਿਣਤੀ ਦੇ ਵਿੱਚ ਆ ਵੀ ਅਸੀਂ ਜਿਹੜੀ ਸਾਡੀ ਪ੍ਰਧਾਨ ਤੇ ਹੋਰ ਜਿਹੜੇ ਅਹੁਦੇਦਾਰੀਆਂ ਉਹਦੇ ਤੇ ਨਿਰਭਰ ਕਰਦੀਆਂ।
ਉਹ ਲੱਖਾਂ ਦੀ ਜਿਹੜੀ ਭਰਤੀ ਦੀ ਗੱਲ ਕਰਦੇ ਆ ਨਾ, ਹੁਣ ਇਹ ਨਾ ਤਾਂ ਕਿਸੇ ਕੋਲੇ ਅੰਕੜੇ ਆਏ ਆ, ਇਹ ਗੱਲਾਂ ਕਹਿਣ ਦੀਆਂ ਸਟੇਜਾਂ ਤੇ ਜਿੰਨੀਆਂ ਮਰਜ਼ੀ ਤੁਸੀਂ ਕਹਿ ਦਿਓ।
ਜੀ।
ਮੈਨੂੰ ਨਹੀਂ ਕਿਤੇ ਲੱਗਿਆ ਕਿਤੇ ਵੀ ਇਹਨਾਂ ਦੀ ਜਿਹੜੀ ਭਰਤੀ ਬੜੀ ਜ਼ੋਰ ਸ਼ੋਰ ਨਾਲ ਚੱਲ ਰਹੀ ਵੀ ਇਹ ਲੋਕਾਂ ਨੇ ਸੋਸ਼ਲ ਮੀਡੀਆ ਤੇ ਅੱਗੇ ਰੌਲਾ ਪਾਇਆ ਤੇ ਵੀ ਅਸੀਂ ਭਰਤੀ ਹੋਣ ਲੱਗੇ ਜੀ। ਜੇ ਅਗਰ ਇੰਨੀ ਗੱਲਬਾਤ ਹੁੰਦੀ ਤਾਂ ਲੋਕ ਸਭਾ ਦੇ ਵਿੱਚ ਹਾਲਾਤ ਮਾੜੇ ਨਹੀਂ ਹੋਣੇ ਸੀਗੇ ਇਹ।
ਜੀ।
ਪਰ ਅਕਾਲੀ ਦਲ ਨੂੰ ਸੋਚਣ ਦੀ ਜ਼ਰੂਰਤ ਹੈਗੀ ਆ। ਸਭ ਤੋਂ ਪਹਿਲੀ ਗੱਲ ਤਾਂ ਇਹ ਆ ਵੀ ਪੰਜਾਬ ਦੇ ਵਿੱਚ ਜਿੰਨੇ ਛੋਟੇ ਛੋਟੇ ਗਰੁੱਪ ਹੈਗੇ ਆ ਇਸ ਟਾਈਮ, ਭਾਵੇਂ ਸਾਡੇ ਪਿਛਲੇ ਜਿਹੜੇ ਮਤਭੇਦ ਮਰਜ਼ੀ ਹੈਗੇ ਆ, ਜੇਕਰ ਪੰਜਾਬ ਨੂੰ ਬਚਾਉਣਾ ਚਾਹੁੰਦੇ ਆ, ਇੱਕ ਖੇਤਰੀ ਪਾਰਟੀ ਦੇ ਰੂਪ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ 1920 ਚ ਹੋਂਦ ਚ ਆਇਆ ਸੀ, ਜੇ ਅਗਰ ਉਹਨੂੰ ਬਚਾਉਣਾ ਚਾਹੁੰਦੇ ਆ ਤੇ ਇਕੱਠੇ ਹੋਣਾ ਪਊਗਾ।
ਜੋ ਵੀ ਮਤਭੇਦ ਮਰਜ਼ੀ ਆ, ਹਾਂ ਬਿਲਕੁਲ, ਬਣੀ ਸੀ, ਬਿਲਕੁਲ, ਹਾਂ
ਤੇ ਬਾਦਲ ਪਰਿਵਾਰ ਨੂੰ ਜੇ ਪਾਸੇ ਕਰਨਾ ਤੇ ਉਹਨਾਂ ਨੂੰ ਬੇਨਤੀਆਂ ਕਰਕੇ, ਬੇਨਤੀਆਂ ਤਾਂ ਬਹੁਤ ਕਰੀ ਜਾਂਦੇ, ਉਹ ਤਾਂ ਹਟਦੇ ਨਹੀਂ ਪਏ, ਫਿਰ ਉਹ ਜ਼ਬਰਦਸਤੀ ਇਹਨਾਂ ਨੂੰ ਪਾਸੇ ਕਰਨਾ ਪਊਗਾ, ਕਿਉਂਕਿ ਫੈਸਲਾ ਲੈਣ ਦੀ ਲੋੜ।
ਬਿਲਕੁਲ, ਫੈਸਲਾ ਲੈਣ ਦੀ ਲੋੜ ਹੈ ਇਸ ਵੇਲੇ। ਹਾਂ,
ਤੇ ਸਿੰਘ ਸਾਹਿਬ ਜੀ ਉਹਨਾਂ ਨੂੰ ਵੀ ਬੇਨਤੀ ਕਰਦੇ ਆ, ਅਸੀਂ ਸਭ ਵੀ ਉਹਨਾਂ ਤੇ ਵਿਸ਼ਵਾਸ ਕਰਦੇ ਆ, ਉਹਨਾਂ ਦਾ ਸਤਿਕਾਰ ਕਰਦੇ ਆ, ਕਿਉਂਕਿ ਸਾਡੀ ਸਰਮੌਰ ਸੰਸਥਾ ਦੇ ਜਿਹੜੇ ਉਹ ਆਗੂ ਹੈਗੇ ਆ ਤੇ ਉਹਨਾਂ ਕੋਲੋਂ ਸੇਧ ਵੀ ਲੈਣੀ ਆ।
ਆਗੂ, ਹਾਂ ਬਿਲਕੁਲ,
ਉਹ ਇੰਨੇ ਨਿਰਾਸ਼ ਨਾ ਹੋਣ, ਆਪਦਾ ਸਖਤ ਫੈਸਲਾ ਲੈਣ, ਕੋਈ ਨਹੀਂ ਕੱਲ੍ਹ ਨੂੰ ਜੋ ਹੋਊਗਾ ਵੇਖਿਆ ਜਾਊਗਾ। ਪਰ ਅੱਜ ਦੀ ਡੇਟ ਦੇ ਵਿੱਚ ਸਾਡੇ ਪੰਜਾਬ ਨੂੰ, ਸ਼੍ਰੋਮਣੀ ਅਕਾਲੀ ਦਲ ਨੂੰ, ਸਾਡੀ ਜਿਹੜੀ ਸ਼੍ਰੋਮਣੀ ਕਮੇਟੀ ਸੰਸਥਾ ਹੈਗੀ ਹੈ, ਸਾਡੀ ਸਿੱਖੀ ਨੂੰ ਬਚਾਉਣ ਦੀ ਜ਼ਰੂਰਤ ਹੈਗੀ ਹੈ। ਜੇਕਰ ਉਹਨਾਂ ਨੇ ਇਹ ਫੈਸਲਾ ਨਾ ਲਿਆ, ਦੇਰੀ ਹੋ ਗਈ ਤਾਂ ਬਹੁਤ ਵੱਡਾ ਨੁਕਸਾਨ ਹੋ ਜਾਊਗਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਕਿਹੋ ਜਿਹੇ ਰੰਗ ਜਿਹੜੇ ਪੰਜਾਬ ਦੇ ਵਿੱਚ ਉੱਭਰਨਗੇ ਤੇ ਉਹ ਸਮੇਂ ਦੀ ਗੱਲ ਰਹੂਗੀ।
ਬਿਲਕੁਲ
ਤੇ ਮੇਰਾ ਖਿਆਲ ਹੈ ਵੀ ਇੱਥੇ ਤੋਂ ਅੱਗੇ
ਬਿਲਕੁਲ। ਜਿਹੜੇ ਅਸੀਂ ਗੱਲ ਕਰਦੇ ਹਾਂ ਏਜੰਸੀਆਂ ਜਾਂ ਜਿਹੜੀ ਹੋਰ ਜਿਹੜੇ ਕਿ ਸਿੱਖ ਧਰਮ ਤੋਂ ਬਾਹਰ ਤਾਕਤਾਂ ਜਿਹੜੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਬਜ਼ਾ ਕਰਨ ਨੂੰ ਫਿਰਦੀਆਂ ਜਾਂ ਜਿਹੜਾ ਸਿੱਖ ਸੰਸਥਾਵਾਂ ਨੂੰ ਢਾਹ ਲਾਉਣ ਨੂੰ ਫਿਰਦੀਆਂ, ਉਹਨਾਂ ਨੂੰ ਰਾਹ ਫਿਰ ਖੁੱਲੇ ਹੋ ਜਾਣਗੇ, ਕਿਉਂਕਿ ਕਿਤੇ ਨਾ ਕਿਤੇ ਜਿਹੜਾ ਹੈਗਾ ਅਕਾਲੀ ਦਲ ਦੀ ਗੱਲ ਜਿਹੜੀ ਹੁੰਦੀ ਹੈ, ਬਾਦਲ ਪਰਿਵਾਰ ਦੀ ਗੱਲ ਹੁੰਦੀ ਹੈ, ਕਿਤੇ ਨਾ ਕਿਤੇ ਆਉਂਦੇ ਸਮੇਂ 'ਚ ਸਿਆਸੀ ਲਾਹੇ ਲੈਣ ਲਈ ਸਮਝੌਤੇ ਵੀ ਇਹ ਲੋਕ ਕਰਨਗੇ। ਤੇ ਇਸ ਕਰਕੇ ਇਹ ਤੋਂ ਪਹਿਲਾਂ ਦੀ ਗੱਲ ਹੈਗੀ ਆ ਵੀ ਜਿਹੜੀਆਂ ਸਰਮੌਕ ਸੰਸਥਾਵਾਂ ਦੇ ਆਗੂ ਆ ਤੇ ਅਕਾਲ ਤਖ਼ਤ ਸਾਹਿਬ ਦੇ ਜਿਹੜੇ ਹੈਗੇ ਆ, ਦਰਬਾਰ ਸਾਹਿਬ ਦੇ ਜਿਹੜੇ ਇਸ ਵੇਲੇ ਪ੍ਰਬੰਧਕ ਹੈਗੇ ਆ, ਉਹਨਾਂ ਨੂੰ ਸਖਤ ਸਟੈਂਡ ਲੈ ਕੇ ਲੋਕਾਂ ਦੀ ਰਾਏ ਲੈ ਕੇ ਅਸੀਂ ਵੀ ਜਿਹੜੇ ਹੈਗੇ ਇਸ ਵੀਡੀਓ ਰਾਹੀਂ ਤੁਹਾਨੂੰ ਅਪੀਲ ਕਰਦੇ ਹਾਂ ਸਭ ਨੂੰ, ਜੇਕਰ ਤੁਸੀਂ ਅੱਜ ਹੁਣ ਧਾਮੀ ਸਾਹਿਬ ਹੋਰਾਂ ਦੇ, ਹਰਪ੍ਰੀਤ ਸਿੰਘ ਹੋਰੀ, ਜਿੰਨੇ ਵੀ ਜਿਹੜੇ ਹੈਗੇ ਸਰਮੌਕ ਸਾਡੇ ਆਗੂ ਆ ਅਕਾਲ ਤਖਤ ਜਾਂ 7 ਮੈਂਬਰੀ ਕਮੇਟੀ 'ਚ, ਉਹਨਾਂ ਦਾ ਸਾਥ ਦੇਣ ਲਈ ਆਪਣਾ ਪ੍ਰਤੀਕਰਮ ਜ਼ਰੂਰ ਲਿਖੋ ਕਿ ਅਸੀਂ ਉਹਨਾਂ ਦੇ ਨਾਲ ਆ, ਕਿਉਂਕਿ ਉਹਨਾਂ ਨੂੰ ਵੀ ਹੌਸਲਾ ਹੋ ਜਾਵੇ ਕੋਈ ਸਖਤ ਫੈਸਲਾ ਲੈਣ ਵਾਸਤੇ।
ਮੈਂ ਤਾਂ ਇੱਕੋ ਬੇਨਤੀ ਕਰੂੰਗਾ, ਮਤਲਬ ਖਾਸ ਕਰਕੇ ਬਾਦਲ ਪਰਿਵਾਰ ਨੂੰ, ਆਪਣੇ ਚਲੋ ਬਾਦਲ ਪਰਿਵਾਰ ਵੀ ਆਪਣਾ ਸਤਿਕਾਰਯੋਗ ਹੈ, ਕੋਈ ਦੂਜੀ ਗੱਲ ਨਹੀਂ, ਲੰਬਾ ਸਮਾਂ ਇਹਨਾਂ ਨੇ ਪੰਜਾਬ ਤੇ ਰਾਜ ਕੀਤਾ, ਤੇ ਜਿਹੜੇ ਉਹਨਾਂ ਦੇ ਨਾਲ ਲੋਕ ਹੈਗੇ ਆ ਉਹਨਾਂ ਨੂੰ ਵੀ ਬੇਨਤੀ ਕਰਾਂਗੇ, ਜੇ ਪੰਜਾਬ ਨੂੰ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਤੇ ਸ਼੍ਰੋਮਣੀ ਕਮੇਟੀ ਸਾਡੀ ਸੰਸਥਾ ਨੂੰ ਬਚਾਉਣਾ ਹੈਗਾ, ਤੁਸੀਂ ਕੁਝ ਸਮੇਂ ਲਈ ਭਾਵੇਂ ਹੋ ਜਾਓ, ਪਾਸੇ ਜ਼ਰੂਰ ਹੋ ਜਾਓ, ਕਿਉਂਕਿ ਜਿਹੜੀ ਪੰਜਾਬ ਦੀ ਇੱਕੋ ਖੇਤਰੀ ਪਾਰਟੀ ਹੈ ਹੋਂਦ ਵਿੱਚ ਆ ਕੇ ਤੇ ਇਹ ਅੱਗੇ ਵਧੇ ਤੇ ਜਿਹੜੀਆਂ ਅੱਗੇ ਜਾਂ ਕੋਈ ਸਿਆਸੀ ਚੋਣਾਂ ਆਉਂਦੀਆਂ ਜਾਂ ਸਾਡੇ ਸਿੱਖ ਧਰਮ ਨਾਲ ਸੰਬੰਧਿਤ ਮਸਲੇ ਹੈਗੇ ਤਾਂ ਹੱਲ ਹੋ ਸਕਣ, ਤਾਂ ਹੀ ਜਿਹੜਾ ਇਹ ਸਾਡੇ ਪੰਜਾਬ ਹੈ ਤੇ ਸਾਡੀ ਜਿਹੜੀ ਸਿੱਖ ਸੰਸਥਾਵਾਂ ਬਚ ਸਕਦੀਆਂ।
ਜੀ ਜੀ ਜੀ
ਉਮੀਦ ਕਰਦਾ ਵੀ ਮਤਲਬ ਜਿਹੜੇ ਉਹਨਾਂ ਦੇ ਲੋਕ ਜੇ ਸੁਣਦੇ ਹੈਗੇ ਤਾਂ ਜੇਕਰ ਤੁਹਾਨੂੰ ਗੱਲ ਸਾਡੀ ਚੰਗੀ ਲੱਗਦੀ ਜਾਂ ਮਾੜੀ ਲੱਗਦੀ, ਕੋਈ ਟਿੱਪਣੀ ਜ਼ਰੂਰ ਕਰਿਓ।
ਜੀ।
ਤੇ ਬਾਕੀ ਦਾ ਕਲਿਆਣ ਸਾਹਿਬ, ਰੱਬ ਰਾਖਾ।
ਬਿਲਕੁਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।